ਬਲੱਡ ਦਾ ਕੈਂਪ ਲੱਗਿਆ, ਕੀ ਕਹਿਣਾ ਚਾਹੋਗੇ?
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਬਹੁਤ ਵਧੀਆ ਇਨੀਸ਼ੀਏਟਿਵ ਲਿਆ ਗਿਆ ਹੈ ਕਿ ਇੱਥੇ ਬਲੱਡ ਕੈਂਪ ਹੈਗਾ ਹੈ। ਇਸ ਵੇਲੇ ਬਹੁਤ ਜਨਤਾ ਵੀ ਇਕੱਠੀ ਹੋਈ ਹੋਈ ਹੈ, ਕਾਫੀ ਵਧੀਆ ਲੱਗ ਰਿਹਾ ਹੈ, ਸਾਰਾ ਚੇਅਰਸ ਵੀ ਭਰੀਆਂ ਹੋਈਆਂ। ਮੇਰਾ ਇੰਨਾ ਹੀ ਕਹਿਣਾ ਹੈਗਾ ਕਿ ਸਾਰਿਆਂ ਨੂੰ ਜਿਹੜੇ ਫਿਟ ਹੈਗੇ ਹੈ, ਹਰ 3 ਤੋਂ 6 ਮਹੀਨੇ ਬਾਅਦ ਸਾਰੇ ਆਪਣਾ ਡੋਨੇਟ ਕਰਨ। ਆਪਣੇ ਸਰਕਾਰੀ ਵੀ ਕਾਫੀ ਲੋੜ ਪੈਂਦੀ ਹੈ ਉਸ ਵੇਲੇ, ਭੱਜਣ ਤੋਂ ਵਧੀਆ ਹੈਗਾ ਕਿ ਆਲਰੇਡੀ ਸਾਡੇ ਕੋਲ ਹੋਣ ਤਾਂ blood camps are very necessary and
ਇਹ ਟੀਮ ਕਿਹੜੇ ਹਸਪਤਾਲ ਤੋਂ ਆਈ ਹੈ?
ਆਪਾਂ ਸਿਵਲ ਹਸਪੀਟਲ ਤੋਂ ਆਏ ਹਾਂ ਇਸ ਟਾਈਮ ਤੇ।
ਅੱਜ ਤੱਕ ਕਿੰਨੇ ਬਲੱਡ ਦੇ ਚੁੱਕੇ ਹੋ?
ਆਪਾਂ ਪਿਛਲੇ 3 ਘੰਟੇ 'ਚ 20-25 ਬਲੱਡ ਡੋਨੇਸ਼ਨਸ ਆਪਾਂ ਇਕੱਠੀ ਕੀਤੀਆਂ, ਹੋਪਫੁਲੀ 40-50 ਤੱਕ ਪਹੁੰਚਣ ਸਾਡੀਆਂ।
ਕਈਆਂ ਦਾ ਕਹਿਣਾ ਹੁੰਦਾ ਕਿ ਬਲੱਡ ਦੇਣ ਨਾਲ ਕੋਈ ਕਮਜ਼ੋਰੀ ਵੀ ਆਉਂਦੀ ਹੈ, ਉਹਦਾ ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਕਮਜ਼ੋਰੀ ਜ਼ਰੂਰ ਜੀ ਆਉਂਦੀ ਹੈ, ਬਟ ਉਹ ਇੱਕ ਦਿਨ ਲਈ ਹੁੰਦੀ ਹੈ, ਟੈਂਪਰੇਰੀ ਹੁੰਦੀ ਹੈ। ਜੇ ਤੁਹਾਡੇ ਕੋਈ ਮੈਡੀਕਲ ਕੰਡੀਸ਼ਨ ਨਹੀਂ ਹੈਗੀ ਹੈ ਤਾਂ it is totally safe, you can give the blood, ਕੋਈ ਇੱਦਾਂ ਦੀ ਪ੍ਰੋਬਲਮ ਨਹੀਂ ਹੁੰਦੀ ਹੈ। ਆਫ ਕੋਰਸ ਲਾਈਕ ਉਮਰ ਦੇ ਹਿਸਾਬ ਨਾਲ ਵੀ ਹੁੰਦਾ, ਤੁਸੀਂ ਏਜ ਗਰੁੱਪ ਆਪਣੀ ਅਗੇਨ 20 ਤੋਂ ਲੈ ਕੇ 50 ਤੋਂ 60 ਸਾਲ ਤੱਕ ਸਾਰੇ ਬੰਦੇ ਦੇ ਸਕਦੇ ਹੈ, ਅੰਟਿਲ ਔਰ ਅਨਲੈਸ ਉਹਨਾਂ ਨੂੰ ਕੋਈ ਕ੍ਰੋਨਿਕ ਜਾਂ ਉਹ ਰੈਗੂਲਰ ਦਵਾਈ ਨਾ ਖਾਂਦੇ ਹੋਣ। ਬਾਕੀ
ਪਹੁੰਚੇ ਬਲੱਡ ਕੈਂਪ ਤੇ, ਕੀ ਕਹਿਣਾ ਚਾਹੋਗੇ?
ਲੁਧਿਆਣੇ ਦੇ ਵਿੱਚ ਜਿਹੜਾ ਨੌਜਵਾਨਾਂ ਵੱਲੋਂ, ਹਰਦੀਪ ਜੀ ਵੱਲੋਂ, ਪ੍ਰਿੰਸ ਜੀ ਵੱਲੋਂ ਜਿਹੜਾ ਮਹਾਨ ਖੂਨਦਾਨ ਕੈਂਪ ਆ, ਦੇਸ਼ ਨੂੰ ਸਮਰਪਿਤ ਕੈਂਪ ਆ। ਦੇਸ਼ ਦੀ ਜਿਹੜੀ ਸਥਿਤੀ ਆ, ਜਿਹੜਾ ਉਲੰਘਣਾ ਕੱਲ ਪਾਕਿਸਤਾਨ ਨੇ ਸੀਜ਼ ਫਾਇਰ ਦੀ ਕੀਤੀ ਆ, ਤੇ ਕੀ ਪਤਾ ਆਉਣ ਵਾਲਾ ਟਾਈਮ ਜਿਹੜਾ ਦੇਸ਼ ਦੇ ਲਈ ਬੜਾ ਖਤਰਨਾਕ ਹੋਵੇ, ਉਸ ਨੂੰ ਦੇਖਦੇ ਹੋਏ ਜਿਹੜਾ ਦੇਸ਼ ਨੂੰ ਸਮਰਪਿਤ ਇਹ ਖੂਨਦਾਨ ਕੈਂਪ ਲਗਾਇਆ ਗਿਆ ਵਾ। ਬੜਾ ਹਜੂਮ ਆ ਜਿਹੜਾ ਯੂਥ ਦਾ ਇੱਥੇ ਦੇਖਣ ਨੂੰ ਮਿਲਿਆ ਵਾ, ਬੜੇ ਨੌਜਵਾਨਾਂ ਦੇ ਵਿੱਚ ਉਤਸ਼ਾਹ ਵਾ।
ਨੌਜਵਾਨ ਪੰਜਾਬ ਦੀ ਪੀੜ੍ਹੀ ਆ ਜਿਹੜੀ ਅੱਗੇ ਹੋ ਕੇ ਯੁੱਧ ਲੜਨ ਨੂੰ ਵੀ ਤਿਆਰ ਆ ਤੇ ਹਮੇਸ਼ਾ ਭਾਰਤ ਦੇ ਨਾਲ ਖੜਦੀ ਆਈ ਆ ਤੇ ਭਾਰਤ ਦੇ ਨਾਲ ਹੀ ਖੜੂਗੀ। ਤੇ ਨੌਜਵਾਨਾਂ ਨੂੰ ਮੈਂ ਬਹੁਤ ਵਧਾਈ ਦਿੰਦਾ ਵਾਂ ਜਿਨ੍ਹਾਂ ਨੇ ਇੱਦਾਂ ਦਾ ਕਦਮ ਆਪਣੇ ਦੇਸ਼ ਦੇ ਲਈ ਚੱਕਿਆ ਵਾ।
ਜਿਹੜੇ ਲੋਕ ਨਸ਼ਿਆਂ ਵੱਲ ਜਾ ਰਹੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਦੇਖੋ ਜੀ, ਪੰਜਾਬ ਦੀ ਨੌਜਵਾਨੀ ਅੱਗੇ ਨਾਲੋਂ ਬਹੁਤ ਚੰਗੇ ਰਾਵਾਂ ਤੇ ਤੁਰਦੀ ਜਾ ਰਹੀ ਆ ਤੇ ਪੰਜਾਬੀਅਤ ਨੂੰ ਇਹੀ ਸੁਨੇਹਾ ਵਾ ਵੀ ਆਪਾਂ ਨਸ਼ੇ ਨੂੰ ਤਿਆਗ ਕੇ ਆਪਣੇ ਜਿਹੜੇ ਨੌਜਵਾਨ ਇੱਦਾਂ ਦਾ ਸ਼ਲਾਘਣਯੋਗ ਕਦਮ ਚੱਕਦੇ, ਆਪਾਂ ਇਹਨਾਂ ਦਾ ਸਾਥ ਦਈਏ।
ਜਿਨ੍ਹਾਂ ਵੱਲੋਂ ਕੈਂਪ ਲਗਾਇਆ ਗਿਆ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਨੌਜਵਾਨਾਂ ਨੂੰ ਇਹੀ ਕਵਾਂਗੇ ਵੀ ਇੱਦਾਂ ਦੇ ਜਦੋਂ ਕੈਂਪ ਲੱਗਦੇ ਆ, ਸਾਨੂੰ ਯੂਥ ਦਾ ਭਰਵਾਂ ਸਾਥ ਦੇਣਾ ਚਾਹੀਦਾ ਵਾ। ਇਹਨਾਂ ਦੇ ਨਾਲ ਮੋਢੇ ਦੇ ਨਾਲ ਮੋਢਾ ਲਾ ਕੇ ਸਾਨੂੰ ਕੰਮ ਕਰਨਾ ਚਾਹੀਦਾ ਤਾਂ ਕਿ ਪੰਜਾਬ ਦਾ ਜਿਹੜਾ ਨਾਮ ਆ ਉਹ ਦੇਸ਼ ਭਰ ਦੇ ਵਿੱਚ ਉੱਚਾ ਹੋਵੇ।
ਕਈ ਲੋਕ ਖੂਨ ਦੇਣ ਤੋਂ ਡਰਦੇ ਆ, ਇਹਨਾਂ ਦੇ ਕੋਈ ਕਮਜ਼ੋਰੀ ਆ ਜਾਂਦੀ ਕੁਛ, ਉਹਨਾਂ ਨੂੰ ਕੀ ਮੈਸੇਜ ਲਾਉਣਾ ਚਾਹੋਗੇ?
ਉਹਨਾਂ ਨੂੰ ਇਹੀ ਸਲਾਹ ਵਾ ਵੀ ਆਪਾਂ ਡਾਕਟਰਾਂ ਦੀ ਸਲਾਹ ਲਈਏ। ਡਾਕਟਰ ਵੀ ਇਹ ਕਹਿੰਦੇ ਵੀ ਜਦੋਂ ਅਸੀਂ ਬਲੱਡ ਡੋਨੇਟ ਕਰਦੇ ਹਾਂ, ਸਭ ਤੋਂ ਪਹਿਲਾਂ ਜਿਹੜਾ ਖੂਨ ਆਪਣਾ ਗੰਦਾ ਖੂਨ ਹੁੰਦਾ ਉਹ ਬਾਹਰ ਨਿਕਲਦਾ, ਜਿੰਨੀਆਂ ਬਿਮਾਰੀਆਂ ਹੁੰਦੀਆਂ ਉਹ ਬਾਹਰ ਨਿਕਲਦੀਆਂ ਵਾ। ਸਾਨੂੰ ਸਾਰੀਆਂ ਪ੍ਰੀਕੋਸ਼ਨ ਦੇ ਕੇ ਹਰੇਕ 6 ਮਹੀਨੇ ਬਾਅਦ ਆਪਣਾ ਬਲੱਡ ਡੋਨੇਟ ਕਰਨਾ ਚਾਹੀਦਾ ਤਾਂ ਕਿ ਅਸੀਂ ਤੰਦਰੁਸਤ ਰਹੀਏ।
ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਹੀ ਵਧੀਆ ਦਿਨ ਆ ਜੋ ਅੱਜ ਜਗੀਰਪੁਰ ਪੰਚਾਇਤ ਨੇ ਅੱਜ ਕੈਂਪ, ਖੂਨਦਾਨ ਕੈਂਪ ਲਾਇਆ। ਅਸੀਂ ਧੰਨਵਾਦੀ ਹਾਂ ਜੀ ਇਹਨਾਂ ਨੇ ਸਾਨੂੰ ਇਨਵਾਈਟ ਕੀਤਾ। ਅਸੀਂ ਬਹੁਤ ਦਿਲੋਂ, ਦਿਲ ਦੀ ਗਹਿਰਾਈ ਤੋਂ ਇਹਨਾਂ ਦਾ ਧੰਨਵਾਦ ਕਰਦੇ ਹਾਂ ਜੋ ਇਹਨਾਂ ਨੇ ਇੰਨਾ ਸੋਹਣਾ ਕੰਮ ਕੀਤਾ ਖੂਨਦਾਨ ਦਾ। ਅਸੀਂ ਵੀ ਆਪਣੀ ਪੰਚਾਇਤ 'ਤੇ ਵੱਧ ਚੜ੍ਹ ਕੇ ਕੰਮ ਕਰਾਂਗੇ। ਸਾਨੂੰ ਜਿਸ ਪਾਸੋਂ ਵੀ ਜਗੀਰਪੁਰ ਪੰਚਾਇਤ ਨੂੰ ਸਾਡੇ ਵੱਲੋਂ ਕੋਈ ਚੀਜ਼ ਦੀ ਸਪੋਰਟ ਆ, ਅਸੀਂ ਜ਼ਰੂਰ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਪੰਚ ਸਾਹਿਬ, ਕੈਂਪ ਤੇ ਪਹੁੰਚੇ, ਕੀ ਕਹਿਣਾ ਚਾਹੋਗੇ?
ਹਾਂਜੀ, ਸਭ ਤੋਂ ਪਹਿਲਾਂ ਸ਼ਹੀਦ ਭਗਤ ਸਿੰਘ ਦੀ ਯਾਦ ਵਿੱਚ ਜਿਹੜਾ ਪਹਿਲਾ ਮਹਾਨ ਖੂਨਦਾਨ ਕੈਂਪ ਲਾਇਆ, ਸਾਰੇ ਯੰਗਸਟਰ ਨੂੰ ਬਹੁਤ ਬਹੁਤ ਵਧਾਈ ਦਿੰਦਾ, ਜਿੰਨੇ ਵੀ ਕਮੇਟੀ ਦੇ ਮੈਂਬਰ ਆ, ਅਤੇ ਬਹੁਤ ਵਧੀਆ ਉਪਰਾਲਾ ਇਹਨਾਂ ਦਾ, ਬਹੁਤ ਵਧੀਆ ਔਰਗਨਾਈਜ਼ ਕੀਤਾ ਇਹਨਾਂ ਨੇ ਅਤੇ ਸਾਰੇ ਜਿਹੜੇ ਪ੍ਰਬੰਧ ਸੀ ਬਹੁਤ ਵਧੀਆ ਸੀ।
ਕੀ ਕਹਿਣਾ ਚਾਹੁੰਦੇ ਹੋ ਨਸ਼ਿਆਂ ਨੂੰ ਦੇਖਦੇ ਹੋ?
ਨਸ਼ਿਆਂ ਨੂੰ ਤਾਂ ਘੁਣ ਲੱਗ ਗਿਆ ਪੰਜਾਬ ਨੂੰ, ਜੋ ਕਿ ਹੌਲੀ ਹੌਲੀ ਸਾਡੇ ਜਿਹੜੇ ਯੂਥ ਹੈਗਾ ਅਵੇਅਰ ਹੁੰਦਾ ਪਿਆ ਅਤੇ ਪਹਿਲਾਂ ਨਾਲੋਂ ਕਾਫੀ ਘਟਿਆ ਹੋਇਆ ਕੰਮ। ਅਤੇ ਜਿਵੇਂ ਕਿ ਯੁੱਧ ਨਸ਼ਿਆਂ ਵਿਰੁੱਧ ਸਰਕਾਰ ਦਾ ਮੁਹਿੰਮ ਵੀ ਚਲਾਈ ਹੋਈ ਹੈ ਅਤੇ ਅਸੀਂ ਵੱਧ ਚੜ੍ਹ ਕੇ ਉਹ 'ਚ ਹਿੱਸਾ ਲੈਂਦੇ ਹਾਂ ਅਤੇ ਸਾਰੇ ਪੰਚਾਂ ਸਰਪੰਚਾਂ ਨੂੰ ਹਦਾਇਤਾਂ ਵੀ ਦਿੱਤੀਆਂ ਹੋਈਆਂ ਕਿ ਅਗਰ ਕੋਈ ਤੁਹਾਡੇ ਪਿੰਡ ਦੇ ਵਿੱਚ ਕੋਈ ਇੱਕ ਮਾਨਸਿਕ ਰੂਪ ਨਾਲ ਬਿਮਾਰ ਹੋ ਜਾਂਦਾ, ਜਿਹੜਾ ਬੰਦਾ ਨਸ਼ੇ ਦੀ ਲਤ ਨੂੰ ਲੱਗ ਜਾਂਦਾ, ਅਤੇ ਸਾਡੀ ਵੀ ਕੋਸ਼ਿਸ਼ ਰਹਿੰਦੀ ਵੀ ਦੇਖ ਕੇ, ਲੱਭ ਕੇ ਉਹਨਾਂ ਕਿਸੇ ਦੀ ਨਾ ਕਿਸੇ ਦੇਖ ਕੇ ਉਹਦੀ ਹੈਲਪ ਕੀਤੀ ਜਾਵੇ ਅਤੇ ਵੱਧ ਤੋਂ ਵੱਧ ਕੋਸ਼ਿਸ਼ ਵੀ ਅਗਰ ਸੈਂਟਰ ਦੀ ਲੋੜ ਹੈ, ਆਪਾਂ ਉਹਨੂੰ ਸੈਂਟਰ ਤੱਕ ਪਹੁੰਚਾ ਸਕਦੇ ਹਾਂ।
ਜੀ ਪਹੁੰਚੇ ਤੇ ਕੈਂਪ 'ਤੇ, ਕੀ ਕਹਿਣਾ ਚਾਹੋਗੇ?
ਪਹਿਲਾਂ ਤਾਂ ਮੈਂ ਇਹਨਾਂ ਸਾਰਿਆਂ ਦਾ ਧੰਨਵਾਦ ਕਰਦਾ ਵੀ ਇੰਨਾ ਵਧੀਆ ਕੈਂਪ ਔਰਗਨਾਈਜ਼ ਕੀਤਾ। ਤੁਸੀਂ ਦੇਖ ਸਕਦੇ ਹੋ ਯੂਥ ਦਾ ਕਿੰਨਾ ਠਾਠਾਂ ਮਾਰਦਾ ਇਕੱਠ ਆ। ਪਹਿਲੇ ਤਾਂ ਮੈਂ ਇਹਨਾਂ ਨੂੰ ਵਧਾਈ ਦਿੰਦਾ ਵੀ ਕੈਂਪ ਦਾ ਕਾਮਯਾਬੀ ਲਈ। ਦੂਜੀ ਗੱਲ, ਅਸੀਂ ਇਹਦੇ ਸੌਰਵ ਅਤੇ ਇੱਕ ਸਾਡੇ ਹਰਦੀਪ ਨੇ ਇਹਨਾਂ ਦੇ ਬਰਥਡੇ 'ਤੇ ਉਹ ਕੀਤਾ ਸੀਗਾ ਵੀ ਆਪਾਂ ਬਲੱਡ ਕੈਂਪ ਲਾਉਣਾ। ਇਨ ਬਿਟਵੀਨ ਵੀ ਵਿੱਚ ਹੀ ਵਾਰ ਲੱਗ ਗਈ, ਤੁਹਾਨੂੰ ਪਤਾ। ਫਿਰ ਮੈਂ ਇਹਨਾਂ ਨੂੰ ਰਿਕੁਐਸਟ ਕੀਤੀ ਵੀ ਤੁਸੀਂ ਸਾਰੇ ਆਪਾਂ ਮਿਲ ਜੁਲ ਕੇ ਇਹਨੂੰ ਆਪਾਂ ਮਿਲਟਰੀ ਨੂੰ ਆਪਣੇ ਦੇਸ਼ ਦੇ ਨਾਮ ਕਰ ਦਈਏ ਕੈਂਪ। ਸੋ ਇਹਨਾਂ ਦਾ ਧੰਨਵਾਦ, ਇਹਨਾਂ ਨੇ ਸਾਡੇ ਇੱਕ ਕਹੇ 'ਤੇ ਸਾਰਾ ਜਿਹੜਾ ਜਿੰਨਾ ਬਲੱਡ ਆ ਉਹ ਸਾਰਾ ਫੌਜ ਦੇ ਨਾਮ ਕਰਤਾ। ਕਿਸੇ ਵੀ ਆਪਣੇ ਰੱਬ ਨਾ ਕਰੇ, ਰੱਬ ਕਰੇ ਵੀ ਨਾ ਕਰੇ ਵੀ ਉੱਥੇ ਲੋੜ ਪਵੇ, ਜੇ ਲੋੜ ਪੈਂਦੀ ਆ, ਸਾਡਾ ਸਾਰਾ ਯੂਥ ਉੱਥੇ ਬਲੱਡ ਦੇਣ ਨੂੰ ਤਿਆਰ ਆ, ਲੜਨ ਨੂੰ ਵੀ, ਮਰਨ ਨੂੰ ਵੀ, ਹਰ ਚੀਜ਼ ਲਈ ਤਿਆਰ ਆ। ਅਤੇ ਮੈਂ ਸਰਪੰਚ ਸਾਹਿਬ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਵੀ ਇਹਨਾਂ ਦਾ ਵੀ ਬਹੁਤ ਸਾਥ ਮਿਲਦਾ ਆ। ਆਹ ਤੁਸੀਂ ਦੇਖ ਸਕਦੇ ਹੋ ਵੀ ਆਹ ਜਿਹੜਾ ਦਫ਼ਤਰ ਬਣਿਆ ਆ, ਇਹ ਵੀ ਇਹਨਾਂ ਦੀ ਦੇਣ ਆ। ਅਤੇ ਮੈਂ ਸਾਰੇ ਹੀ ਸੌਰਵ, ਗੌਰਵ, ਜਿੰਨੇ ਪ੍ਰਿੰਸ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦੀ ਹਾਂ ਵੀ ਤੁਸੀਂ ਇੱਕ ਇੰਨਾ ਸੋਹਣਾ ਕੈਂਪ ਔਰਗਨਾਈਜ਼ ਕੀਤਾ। ਅਤੇ ਦੇਖੋ, ਪਿੰਡਾਂ ਦੇ ਵਿੱਚ ਕੈਂਪ ਲੱਗਣੇ ਬਹੁਤ ਵੱਡੀ ਗੱਲ ਹੁੰਦੀ ਆ ਅਤੇ ਇਹਨਾਂ ਨੇ ਜਿਹੜੀ ਸ਼ੁਰੂਆਤ ਕੀਤੀ ਆ, ਹੁਣ ਤੁਸੀਂ ਦੇਖਿਓ ਇਹ ਕੈਂਪ ਲੱਗਦੇ ਰਹਿਣੇ ਆ। ਅਤੇ ਮੈਂ ਆਪਣੇ ਭਰਾਵਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਜੀ।
ਰਵੀ, ਤੁਹਾਡੇ ਨਾਲ ਯੂਥ ਬਹੁਤ ਜੁੜਿਆ ਹੋਇਆ ਵਾ, ਪਤਾ ਜਿਹੜੇ ਲੱਗ ਤੋਂ ਨਸ਼ੇ ਵਿੱਚ ਪਏ ਅੱਜ ਕੱਲ੍ਹ ਜਨਰੇਸ਼ਨ ਹੈਗੀ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਦੇਖੋ, ਜਿਹੜੀ ਤੁਸੀਂ ਆਹ ਨਸ਼ੇ ਵਾਲੀ ਗੱਲ ਕੀਤੀ ਹੈ, ਇਹ ਤਾਂ ਸਾਡੇ ਪੰਜਾਬ ਨੂੰ ਇੱਕ ਕਹਿੰਦੇ ਨਾ ਗ੍ਰਹਿ ਲੱਗ ਗਿਆ। ਗਲੀ ਗਲੀ ਦੇ ਵਿੱਚ ਇਹ ਚੀਜ਼ ਜਿਹੜੀ ਫੈਲੀ ਹੋਈ ਆ। ਲੇਕਿਨ ਹੁਣ ਕੀ ਆ, ਹੁਣ ਜਿਹੜਾ ਸਾਡਾ ਯੂਥ ਜਾਗ ਰਿਹਾ, ਕੰਟਰੋਲ ਕਰ ਰਿਹਾ, ਸਰਕਾਰਾਂ ਵੀ ਬਹੁਤ ਜ਼ੋਰ ਲਾ ਰਹੀਆਂ ਵੀ ਇਹਨੂੰ ਖਤਮ ਕੀਤਾ ਜਾਵੇ। ਅਤੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਜੀ, ਅਸੀਂ ਪਤਾ ਨਹੀਂ ਕਿੰਨੇ ਯੂਥ ਨੂੰ ਅਸੀਂ ਸੈਂਟਰ ਵਿੱਚ ਛੱਡਿਆ। ਅਸੀਂ ਜ਼ਿਆਦਾ ਨਹੀਂ ਕਹਿੰਦੇ, 20-30 ਜਾਣਿਆਂ ਨੂੰ ਤਾਂ ਅਸੀਂ ਨਸ਼ਾ ਛੁਡਵਾ ਤਾ ਜੀ। ਜੇ ਇੱਦਾਂ ਦੇ ਕੈਂਪ ਲੱਗਦੇ ਰਹੋਗੇ ਇਹਨਾਂ ਨੂੰ ਇੱਦਾਂ ਹੀ, ਦੇਖੋ, ਹਰ ਬੰਦੇ ਨੂੰ ਕੀ ਹੁੰਦਾ ਵੀ ਜੇ ਮੈਂ ਕੁਛ ਕਰ ਰਿਹਾ, ਮੈਨੂੰ ਉਹਦੀ ਵਾਹ ਵਾਹੀ ਮਿਲੇ, ਬਸ ਇੰਨਾ ਹੀ ਹੁੰਦਾ। ਕਹਿਣ ਨੂੰ ਜੋ ਮਰਜ਼ੀ ਕਹੀ ਜਾਓ। ਜੇ ਅਸੀਂ ਇਹਨਾਂ ਨੂੰ ਆਪਣੇ ਯੂਥ ਨੂੰ ਅਸੀਂ ਕੋਈ ਮਤਲਬ ਥਾਪੀ ਵੀ ਨਹੀਂ ਦੇ ਸਕਦੇ, ਫਿਰ ਫਾਇਦਾ ਕੀ ਆ? ਜੇ ਥਾਪੀ ਦੇਵਾਂਗੇ ਤਾਂ ਹੀ ਇਹ ਨਸ਼ਿਆਂ ਤੋਂ ਹਟੂਗੇ। ਅੱਜ ਇਹਨਾਂ ਨੇ ਕੈਂਪ ਲਾਇਆ, ਕੱਲ੍ਹ ਕਿਸੇ ਹੋਰ ਦਾ ਦਿਲ ਵੀ ਕਰੂਗਾ ਵੀ ਅਸੀਂ ਵੀ ਕੈਂਪ ਲਾਈਏ, ਕਿਸੇ ਦਾ ਹੋਰ ਵੀ। ਤੁਸੀਂ ਦੇਖਦੇ ਹੋ ਹੁਣ ਤਾਂ ਰਾਹੋਂ ਰੋਡ 'ਤੇ ਕਬੱਡੀ ਕੱਪ, ਬਲੱਡ ਕੈਂਪ, ਕਦੇ ਕ੍ਰਿਕਟ ਟੂਰਨਾਮੈਂਟ। ਦੇਖੋ, ਹੁਣ ਯੂਥ ਥੋੜ੍ਹਾ ਥੋੜ੍ਹਾ ਅਵੇਅਰ ਹੋ ਰਿਹਾ ਆ। ਮੈਂ ਤੁਹਾਡੇ ਰਾਹੀਂ ਸਾਰਿਆਂ ਨੂੰ ਮੈਸੇਜ ਦੇਣਾ ਚਾਹੁੰਦਾ ਵੀ ਜਿਹੜੇ ਸਾਡੇ ਆਂਢ ਗੁਆਂਢ ਦੇ ਵਿੱਚ ਵੀ ਮੁੰਡੇ ਜਿਹੜੇ ਨਸ਼ਿਆਂ ਦੇ ਵਿੱਚ ਫਸੇ ਹੋਏ ਆ, ਦੇਖੋ, ਹੈ ਤਾਂ ਸਾਡੇ ਭਰਾ ਹੀ ਆ ਨਾ, ਅਤੇ ਸਾਡੀ ਵੀ ਮੋਰਲ ਡਿਊਟੀ ਬਣਦੀ ਆ ਅਸੀਂ ਉਹਨਾਂ ਨੂੰ ਸਮਝਾਈਏ, ਜੇ ਉਹਨਾਂ ਦੇ ਘਰ 'ਚ ਕੋਈ ਪਰੇਸ਼ਾਨੀ ਉਹਨੂੰ ਦੂਰ ਕਰੀਏ। ਦੇਖੋ, ਜੇ ਸੈਂਟਰ ਵੀ ਛੱਡਦੇ ਆ, ਉੱਥੇ ਵੀ 10-15 ਹਜ਼ਾਰ ਰੁਪਈਆ ਮਹੀਨੇ ਦਾ ਲੱਗਦਾ ਅਤੇ ਮਾਂ ਬਾਪ ਦੇ ਵਿਚਾਰਿਆਂ ਦੀ ਤਨਖਾਹ ਨਹੀਂ ਇੰਨੀ ਹੁੰਦੀ ਅਤੇ ਕੀ ਕਰਨ। ਅਤੇ ਮੈਂ ਆਪਣੇ ਯੂਥ ਨੂੰ ਵੀ ਇਹ ਕਹਿੰਦਾ ਵੀ ਆਪਾਂ ਆਂਢ ਗੁਆਂਢ 'ਚ ਜ਼ਰੂਰ ਦੇਖੀਏ, ਜੇ ਕੋਈ ਬੱਚਾ ਨਸ਼ਾ ਕਰਦਾ ਆਪਾਂ ਉਹਨੂੰ ਛੁਡਾਈਏ, ਜੇ ਉਹਨੂੰ ਸੈਂਟਰ ਛੱਡਣ ਦੀ ਲੋੜ ਆ ਆਪਾਂ ਮਿਲ ਜੁਲ ਕੇ। ਦੇਖੋ, ਜੇ ਇੱਕ ਇੱਕ ਬਾਹਾਂ ਜੁੜਦੀਆਂ ਤਾਂ ਕਿੰਨੀਆਂ ਹੋ ਜਾਂਦੀਆਂ। ਇਕੱਲੇ ਬੰਦੇ 'ਤੇ ਭਾਰ ਨਾ ਪਾ ਕੇ ਸਾਰੇ ਮਿਲ ਜੁਲ ਕੇ ਆਪਾਂ ਇਸ ਦੇ ਉੱਤੇ ਕੰਮ ਕਰੀਏ। ਆਉਣ ਵਾਲੇ ਟਾਈਮ 'ਚ ਸਾਡਾ ਪੰਜਾਬ ਪਹਿਲੇ ਵਾਂਗੂ ਖੁਸ਼ਹਾਲ ਹੋਵੇ, ਨਸ਼ਾ ਮੁਕਤ ਹੋਵੇ, ਇਹੀ ਅਸੀਂ ਪਰਮਾਤਮਾ ਅੱਗੇ, ਵਾਹਿਗੁਰੂ ਅੱਗੇ ਬੇਨਤੀ ਕਰਦੇ ਹਾਂ ਵੀ ਸਾਰਾ ਪੰਜਾਬ ਖੁਸ਼ਹਾਲ ਹੋਵੇ। ਧੰਨਵਾਦ ਜੀ।
ਬਹੁਤ ਹੀ ਸਤਿਕਾਰਯੋਗ ਸਾਡੇ ਇੱਥੇ ਜਗੀਰਪੁਰ ਦੀ ਪੰਚਾਇਤ ਨੇ ਅੱਜ ਇਹ ਖੂਨਦਾਨ ਕੈਂਪ ਲਗਾਇਆ। ਅਸੀਂ ਬਹੁਤ ਹੀ ਇਹ ਸ਼ਲਾਘਾਯੋਗ ਕਦਮ ਆ ਔਰ ਸਾਡੇ ਜਗੀਰਪੁਰ ਦੇ ਸਰਪੰਚ ਔਰ ਜਿਹੜੀ ਇਹਨਾਂ ਦੀ ਯੂਥ ਟੀਮ ਨੇ ਕੈਂਪ ਲਗਾਇਆ, ਬਹੁਤ ਸ਼ਲਾਘਾਯੋਗ ਕਦਮ। ਅਸੀਂ ਬਹੁਤ ਹੀ ਧੰਨਵਾਦੀ ਹਾਂ, ਸਾਨੂੰ ਵੀ ਇੱਥੇ ਇਸ ਖੂਨਦਾਨ ਕੈਂਪ ਦੇ ਵਿੱਚ ਪਹੁੰਚਣ ਦਾ ਮੌਕਾ ਦਿੱਤਾ ਅਤੇ ਇੱਥੇ ਆ ਕੇ ਸਾਡੇ 'ਚ ਵੀ ਜੋਸ਼ ਆ ਗਿਆ ਅਤੇ ਅਸੀਂ ਵੀ ਅੱਜ ਖੂਨਦਾਨ ਕੀਤਾ। ਅਤੇ ਜਿੰਨੀ ਸਾਡੇ ਨਾਲ ਟੀਮ ਆਈ ਸੀ, ਉਹਦੇ ਵਿੱਚ ਸੁਖਦੇਵ ਸਿੰਘ ਸ਼ੌਂਕੀ, ਸਾਡੇ ਮੈਂਬਰ ਪੰਚਾਇਤ ਨਾਮਦੇਵ ਕਲੋਨੀ, ਉਸ ਵੀਰ ਨੇ ਵੀ ਖੂਨਦਾਨ ਕੀਤਾ। ਨਾਲ ਸਾਡੇ ਪਰਮਜੀਤ ਪੰਮਾ ਜੀ, ਸਾਡੇ ਅਜੇ ਰਾਜਪੂਤ ਜੀ, ਸੁਮਿਤ ਤੇ ਸ਼ਿਵਮ ਪੰਡਤ, ਸਾਜਨ ਤੇ ਇੱਕ ਰਵੀ ਵੀਰ ਨੇ ਵੀ ਨਾਮਦੇਵ ਕਲੋਨੀ ਤੋਂ ਖੂਨਦਾਨ ਕੀਤਾ। ਅਸੀਂ ਬਹੁਤ ਹੀ ਧੰਨਵਾਦੀ ਹਾਂ। ਅਮਰਜੀਤ ਕਲੋਨੀ ਤੋਂ ਵੀ ਸਾਡੇ ਗੌਰਵ ਸ਼ੀਨਾ ਜੀ ਨੇ ਵੀ ਖੂਨਦਾਨ ਕੀਤਾ ਹੈ ਤੇ ਬਹੁਤ ਵਧੀਆ ਟੀਮ ਆ। ਸਾਰੇ ਸਰਪੰਚ ਇੱਥੇ ਪਹੁੰਚੇ ਆ, ਸ਼ਲਾਘਾਯੋਗ ਕਦਮ ਆ। ਇਸ ਚੀਜ਼ ਨੂੰ ਦੇਖਦੇ ਹੋਏ ਅਸੀਂ ਵੀ ਆਪਣੀ ਪੰਚਾਇਤ ਦੇ ਵਿੱਚ ਇਹ ਜਿਹੜਾ ਖੂਨਦਾਨ ਕੈਂਪ ਆ, ਅਸੀਂ ਵੀ ਆਪਣੀ ਟੀਮ ਦੇ ਨਾਲ ਸਲਾਹ ਕਰਾਂਗੇ ਕਿ ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਵੀ ਆਪਣੇ ਪਿੰਡ ਦੇ ਵਿੱਚ ਇਹ ਜਿਹੜਾ ਸ਼ਲਾਘਾਯੋਗ ਕਦਮ ਆ, ਅਸੀਂ ਵੀ ਚੁੱਕੀਏ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਸ਼ਹੀਦ ਭਗਤ ਸਿੰਘ ਦੀ ਯਾਦ ਵਿੱਚ ਪਹਿਲਾ ਮਹਾਨ ਖੂਨਦਾਨ ਕੈਂਪ ਪ੍ਰਿੰਸ ਸ਼ਰਮਾ ਜੀ ਅਤੇ ਦਾਸ ਦੀ ਅਗਵਾਈ ਹੇਠ ਵਿੱਚ ਕਰਾਇਆ ਗਿਆ ਅਤੇ ਇਹ ਕੈਂਪ ਸਾਡੇ ਸਮੂਹਯੋਗ ਆਪਣੇ ਸਰਪੰਚ ਸਿੰਘ ਜੀ ਪਾਲਾ ਜੀ ਅਤੇ ਰਵੀ ਬੱਤਰਾ ਜੀ ਦਾ ਤਹਿ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਅਤੇ ਜਿਹੜੇ ਵੀਰ ਹੋਰ ਵੀ ਆਏ ਨੇ, ਉਹਨਾਂ ਦਾ ਵੀ ਤਹਿ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਹੁੰਚੇ, ਕੀ ਕਹਿਣਾ ਚਾਹੁੰਦੇ ਹੋ?
ਪਹਿਲਾਂ ਤਾਂ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਨੌਜਵਾਨਾਂ ਨੇ ਜਿਹੜਾ ਜਗੀਰਪੁਰ 'ਚ ਬਲੱਡ ਕੈਂਪ ਲਾਇਆ, ਬਹੁਤ ਵਧੀਆ ਉਪਰਾਲਾ ਵਾ, ਨਸ਼ਿਆਂ ਤੋਂ ਮੁਕਤ ਰਹਿਣ ਦਾ ਉਪਰਾਲਾ ਤੇ ਨੌਜਵਾਨਾਂ ਨੂੰ ਇਹੋ ਜਿਹਾ ਕੁਝ ਕਰਨਾ ਚਾਹੀਦਾ। ਏਕਤਾ ਨੌਜਵਾਨਾਂ 'ਚ ਬਣਦੀ ਆ ਤੇ ਵਧੀਆ ਉਪਰਾਲਾ ਨੌਜਵਾਨਾਂ ਦਾ ਜੀ।
ਨਸ਼ੇ ਨੂੰ ਦੇਖਦੇ ਹੋ, ਕਿਵੇਂ ਦੇਖਦੇ ਹੋ ਨਸ਼ੇ?
ਇਹ ਨਸ਼ੇ ਨੂੰ ਦੇਖਦਿਆਂ ਲੱਗਿਆ ਜੀ ਇਹ ਕੈਂਪ ਜੀ।
ਕੀ ਨੌਜਵਾਨਾਂ ਨੂੰ ਕੀ ਕਹਿਣਾ ਜਿਹੜੇ ਨਸ਼ੇ ਕਰਦੇ ਆ?
ਨੌਜਵਾਨਾਂ ਨੂੰ ਨਸ਼ਾ ਨਹੀਂ ਕਰਨਾ ਚਾਹੀਦਾ, ਏਕਤਾ ਬਣਾ ਕੇ ਰੱਖਣੀ ਚਾਹੀਦੀ ਆ। ਇੱਦਾਂ ਦੇ ਕੈਂਪ ਲੱਗਣੇ ਚਾਹੀਦੇ ਆ ਤੇ ਨਾਲੇ ਨੌਜਵਾਨਾਂ 'ਚ ਨਸ਼ਾ ਮੁਕਤੀ ਆਉਂਦੀ ਆ ਜੀ।
ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਸਾਡੀ ਗ੍ਰਾਮ ਪੰਚਾਇਤ ਜਗੀਰਪੁਰ, ਜੋ ਵੀ ਸਾਡੇ ਸਰਪੰਚ ਸਾਹਿਬ, ਸਾਡੇ ਜਿੰਨੇ ਵੀ 6 ਪਿੰਡ ਨੇ ਜੀ, ਰਲ ਕੇ ਸਾਰੇ ਨੌਜਵਾਨਾਂ ਨੇ ਅੱਜ ਸਾਡੇ ਦਫ਼ਤਰ ਗ੍ਰਾਮ ਪੰਚਾਇਤ ਜਗੀਰਪੁਰ ਵਿਖੇ ਸਾਡੇ ਸਰਪੰਚ ਸਾਹਿਬ ਦੀ ਅਪਾਰ ਕਿਰਪਾ ਨਾਲ ਅੱਜ ਖੂਨਦਾਨ ਕੈਂਪ ਜੋ ਚੱਲ ਰਿਹਾ ਜੀ। ਸਾਡੇ ਨੌਜਵਾਨ ਵੱਡੇ ਵੀਰ ਜਿੰਨੇ ਵੀ ਇਹਨਾਂ ਨੇ ਪਿਆਰ ਦਿਖਾਇਆ ਜੀ, ਅੱਜ ਦੂਰੋਂ ਨੇੜਿਓਂ ਚੱਲ ਕੇ ਆਏ ਨੇ, ਸਭ ਦਾ ਅਸੀਂ ਧੰਨਵਾਦ ਕਰਦੇ ਹਾਂ। ਜਿੰਨੇ ਵੀ ਇਹਨਾਂ ਨੇ ਵੀਰਾਂ ਨੇ ਇੱਥੇ ਖੂਨਦਾਨ ਕੀਤਾ ਹੈ, ਉਹਨਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਭਾਈ ਅੱਗੇ ਵੀ ਜਾ ਕੇ ਇੱਥੇ ਲੋੜ ਪੈਂਦੀ ਹੈ ਖੂਨ ਦੀ ਸਾਰਿਆਂ ਨੂੰ, ਕਿਉਂਕਿ ਇਹ ਉਪਰਾਲਾ ਹਰ ਸਾਲ ਅਸੀਂ ਕਰਦੇ ਹਾਂ ਜੀ, ਪਹਿਲੇ ਵੀ ਕਰਦੇ ਆਏ ਹਾਂ ਜੀ। ਇਹ ਇਸ ਪਿੰਡ ਵਿੱਚ ਅਸੀਂ ਪਹਿਲੀ ਵਾਰੀ ਕੈਂਪ ਲਵਾਇਆ ਸਾਡੇ ਸਰਪੰਚ ਸਾਹਿਬ ਨੇ। ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਸਾਡੇ ਨੌਜਵਾਨ ਵੀਰਾਂ ਦਾ ਧੰਨਵਾਦ, ਪਿੰਡ ਵਾਸੀਆਂ ਦਾ ਔਰ ਸਾਡੇ ਸਤਿਕਾਰਯੋਗ ਮਿੱਤਰਾਂ ਦਾ, ਭਰਾਵਾਂ ਦਾ, ਜਿਨ੍ਹਾਂ ਨੇ ਸਾਨੂੰ ਇਹ ਸਾਥ ਦਿੱਤਾ ਜੀ। ਇਹ ਬਹੁਤ ਵੱਡਾ ਉਪਰਾਲਾ ਜੀ। ਸਾਡੇ ਦੋ ਕੈਂਪ ਚੱਲ ਰਿਹਾ ਜੀ, ਇੱਕ ਦੀਪ ਹਸਪੀਟਲ ਤੋਂ, ਇੱਕ ਸਾਡੇ ਸਿਵਲ ਹਸਪੀਟਲ ਤੋਂ। ਸਾਡੇ ਦੋ ਕੈਂਪ ਆ ਜੀ, ਜੋ ਅੱਜ ਸਾਡੇ ਸਤਿਕਾਰਯੋਗ ਵੀਰਾਂ ਨੇ ਬਹੁਤ ਉਤਸ਼ਾਹ ਦਿੱਤਾ ਜੀ। ਸਾਡੇ ਨੌਜਵਾਨ ਬਹੁਤ ਦੂਰੋਂ ਦੂਰੋਂ ਚੱਲ ਕੇ ਆ ਕੇ ਖੂਨ ਦੇਣ ਆਇਆ ਜੀ। ਸਾਡੇ ਸਰਪੰਚ ਸਾਹਿਬ ਦਾ ਪਿਆਰ ਆ ਜੀ, ਸਾਡੇ ਭਾਈਚਾਰੇ ਦਾ ਪਿਆਰ ਆ ਜੀ। ਇੱਥੇ ਕੋਈ ਵਿਤਕਰਾ ਨਹੀਂ ਹੈਗਾ ਜੀ, ਸਾਰਾ ਭਾਈਚਾਰਾ ਇਕੱਠਾ ਹੋ ਕੇ ਆਪਣੇ ਹਰੇਕ ਧਰਮ ਦਾ ਬੰਦਾ ਇੱਥੇ ਖੂਨ ਦੇ ਰਿਹਾ ਜੀ। ਕਿਸੇ ਨਾਲ ਕੋਈ ਵਿਤਕਰਾ ਨਹੀਂ ਜੀ, ਆਪਣੇ ਆਪ ਹੀ ਲੋਕੀ ਆ ਰਹੇ ਨੇ ਜਿੱਥੇ ਜਿੱਥੇ ਪਤਾ ਲੱਗਿਆ ਜੀ। ਸਾਡੇ ਨੌਜਵਾਨ ਵੀਰਾਂ ਦਾ, ਜਗੀਰਪੁਰ ਵਾਸੀਆਂ ਦਾ, ਜਿੰਨੇ ਜਿੰਨੇ ਵੀ ਸਾਡਾ ਸਾਥ ਦਿੱਤਾ ਜੀ, ਸਾਡਾ ਬਹੁਤ ਬਹੁਤ ਧੰਨਵਾਦ ਸਾਰੇ ਵੀਰਾਂ ਦਾ ਜੀ।